ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਨਾਲ ਭਾਈ ਮਰਦਾਨਾ ਜੀ, ਤਿਨਾਂ ਦੀ ਬਾਬਤ ਆਪਾਂ ਜਿਸ ਵੇਲੇ ਕੋਟੇ ਰਾਜਸਥਾਨ ਵਾਲੇ ਪਾਸੇ ਨੂੰ ਉਜੈਨ ਵੱਲੋਂ ਝਾਲਾਵਾੜ ਜੈਪੁਰ ਨਗਰ ਵਿੱਚ ਪਹੁੰਚੇ, ਆਪ ਜੀ ਨੇ ਨਗਰ ਦੇ ਬਾਹਰ ਇੱਕ ਨਿਰਜਨ ਸਥਾਨ ਉੱਤੇ ਆਸਣ ਜਮਾਇਆ। ਭਾਈ ਮਰਦਾਨਾ ਜੀ ਪਾਣੀ ਲਈ ਨਗਰ ਵਿੱਚ ਪਹੁੰਚੇ, ਕਿਉਂਕਿ ਉੱਥੇ ਖੂਹ ਇਤਿਆਦਿ ਹੁੰਦੇ ਨਹੀਂ ਸਨ। ਮੁਕਾਮੀ ਲੋਕ ਵਰਖਾ ਦਾ ਪਾਣੀ ਜਲਾਸ਼ਾਇ ਵਿੱਚ ਸੰਜੋਅ ਕਰ ਰੱਖਦੇ ਸਨ। ਉੱਥੇ ਉਹਨਾਂ ਨੂੰ ਚੌਧਰੀ ਧਰਮ ਸਿੰਘ ਨਾਮਕ ਇੱਕ ਜਾਟ ਮਿਲਿਆ, ਜੋ ਆਪਣੇ ਨਾਮ ਦੇ ਅਨੁਸਾਰ ਹੀ ਧਰਮੀ ਪੁਰਖ ਸੀ। ਉਸਨੇ ਭਾਈ ਜੀ ਨੂੰ ਆਗੰਤੁਕ ਜਾਣ ਕੇ ਇੱਜ਼ਤ ਆਦਰ ਵੱਲੋਂ ਭੋਜਨ ਕਰਾਇਆ ਤੇ ਪੁੱਛਿਆ, ਤੁਸੀਂ ਇਕੱਲੇ ਹੋ ਕਿ ਹੋਰ ਵੀ ਵਿਅਕਤੀ ਤੁਹਾਡੇ ਨਾਲ ਹੈ? ਜਵਾਬ ਵਿੱਚ ਭਾਈ ਜੀ ਨੇ ਕਿਹਾ ਕਿ ਮੈਂ ਇਕੱਲਾ ਨਹੀਂ ਹਾਂ, ਮੇਰੇ ਨਾਲ ਮੇਰੇ ਗੁਰੂਦੇਵ ਹਨ, ਸੰਸਾਰ ਨੂੰ ਤਾਰਨ ਹਾਰੇ ਹਨ, ਦੀਨ ਦੁਨੀਆ ਦੇ ਮਾਲਕ ਨੇ, ਅਕਾਲ ਪੁਰਖ ਪ੍ਰਮਾਤਮਾ ਦਾ ਰੂਪ ਨੇ, ਪਰ ਉਹ ਕਿਸੇ ਦੇ ਦੁਆਰ ਤੇ ਨਹੀਂ ਜਾਂਦੇ। ਇਹ ਜਾਣ ਕੇ ਚੌਧਰੀ ਧਰਮ ਸਿੰਘ ਨੇ ਘਰ ਦੇ ਵਿੱਚ ਕੋਈ ਖਾਣ ਪੀਣ ਦੀ ਸਮੱਗਰੀ ਤਿਆਰ ਕਰਵਾਈ। ਬੜੀ ਸ਼ਰਧਾ ਭਾਵਨਾ ਦੇ ਨਾਲ ਲੈ ਕੇ ਭਾਈ ਮਰਦਾਨਾ ਜੀ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨਾਂ ਨੂੰ ਪਹੁੰਚ ਗਏ। ਜਾ ਕੇ ਜਥਾ ਸ਼ਕਤ ਭੇਟਾ ਰੱਖੀ, ਮੱਥਾ ਟੇਕਿਆ। ਮੱਥਾ ਟੇਕ ਕੇ ਅੱਖਾਂ ਮੂੰਦ ਕੇ ਬੈਠ ਗਿਆ। ਇੰਨੇ ਨੂੰ ਗੁਰੂ ਸਾਹਿਬ ਨੇ ਕਿਹਾ ਭਾਈ ਮਰਦਾਨੇ ਨੂੰ, ਮਰਦਾਨਿਆ, ਰਬਾਬ ਵਜਾ, ਬਾਣੀ ਆਈ ਹੈ। ਸੋ ਭਾਈ ਮਰਦਾਨਾ ਜੀ ਨੇ ਰਬਾਬ ਵਜਾਈ, ਕੀਰਤਨ ਸੁਣ ਕੇ ਅਤੀ ਖੁਸ਼ ਹੋਇਆ ਧਰਮ ਸਿੰਘ ਅਤੇ ਅਰਦਾਸ ਕਰਨ ਲੱਗਾ, ਹੇ ਗੁਰਦੇਵ, ਤੁਸੀਂ ਸਾਡੇ ਨਗਰ ਵਿੱਚ ਪਧਾਰ ਕੇ ਸਾਨੂੰ ਕਿਰਤਾਰਥ ਕਰੋ। ਉਸ ਦੀ ਆਵਾਜ਼ ਉੱਤੇ ਗੁਰਦੇਵ ਜੀ ਉਹਨਾਂ ਦੇ ਨਗਰ ਦੇ ਵਿੱਚ ਗਏ। ਚੌਧਰੀ ਦੀ ਹਵੇਲੀ ਵਿੱਚ ਸਵੇਰੇ ਸ਼ਾਮ ਪ੍ਰਭੂ ਦੀ ਵਡਿਆਈ ਵਿੱਚ ਕੀਰਤਨ ਅਤੇ ਪ੍ਰਵਚਨ ਹੋਣ ਲੱਗੇ। ਗੁਰੂ ਜੀ ਦੀ ਵਡਿਆਈ ਰਾਜਾ ਸੁਦਰਸੈਨ ਨੇ ਵੀ ਸੁਣੀ। ਉਸ ਨੇ ਵੀ ਗੁਰੂਦੇਵ ਜੀ ਨੂੰ ਨਿਰੰਤਰ ਭੇਜਿਆ, ਪਰ ਗੁਰਦੇਵ ਨਹੀਂ ਗਏ। ਇਸ ਉੱਤੇ ਰਾਜਾ ਆਪ ਗੁਰਦੇਵ ਦੇ ਦਰਸ਼ਨਾਂ ਨੂੰ ਆਇਆ, ਪੁੱਛਣ ਲੱਗਾ, ਸਾਹਿਬ ਜੀ, ਆਪ ਜੀ ਨੇ ਮੇਰਾ ਨਿਮੰਤਰਣ ਸਵੀਕਾਰ ਕਿਉਂ ਨਹੀਂ ਕੀਤਾ? ਤਾਂ ਅੱਗੋਂ ਜਵਾਬ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ, ਹੇ ਰਾਜਨ, ਅਸੀਂ ਸੰਤੋਸ਼ੀ ਹਾਂ, ਸੰਤੋਸ਼ ਦੀ ਹੀ ਸਿੱਖਿਆ ਦਿੰਦੇ ਹਾਂ। ਜਦੋਂ ਕਿ ਤੁਸੀਂ ਇਸ ਪ੍ਰਵਿਰਤੀ ਦੇ ਵਿਪਰੀਤ ਚਾਲ ਚੱਲਣ ਚੱਲਦੇ ਹੋ, ਇਸ ਕਰਕੇ ਅਸੀਂ ਤੁਹਾਡੇ ਕੋਲ ਨਹੀਂ ਬੋਲੇ, ਨਹੀਂ ਗਏ। ਉਹ ਇਲਜ਼ਾਮ ਸੁਣ ਕੇ ਰਾਜਾ ਬੋਲਿਆ, ਮੇਰੇ ਤੋਂ ਇਹੋ ਜਿਹੀ ਕਿਹੜੀ ਅਵਗਿਆ ਹੋਈ ਹੈ, ਕਿਹੜੀ ਭੁੱਲ ਹੋਈ ਹੈ ਜਿਸ ਲਈ ਤੁਸੀਂ ਮੈਨੂੰ ਅਸੰਤੋਸ਼ੀ ਦੱਸ ਰਹੇ ਹੋ? ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਤੁਸੀਂ ਆਪਣੇ ਰਾਜ ਦੇ ਵਿਸਥਾਰ ਦੀ ਕੋਸ਼ਿਸ਼ ਵਿੱਚ ਆਏ ਦਿਨ ਬਿਨਾਂ ਕਾਰਨ ਆਪਣੇ ਗੁਆਂਢੀ ਛੋਟੇ-ਛੋਟੇ ਰਜਵਾੜਿਆਂ ਨੂੰ ਹਾਰ ਕਰਨ ਦੀ ਧੁਨ ਵਿੱਚ ਰਹਿੰਦੇ ਹੋ ਤੇ ਰਾਜਪੂਤ ਹੋਣ ਦੇ ਝੂਠੇ ਹੰਕਾਰ ਦੇ ਵਿੱਚ ਅਨੇਕਾਂ ਫੌਜੀ ਆਪਸੀ ਕਲ੍ਹੇ ਕਲੇਸ਼ ਵਿੱਚ ਮਰਵਾ ਦਿੰਦੇ ਹੋ, ਜਿਸ ਦੇ ਨਾਲ ਕਈ ਨਾਰੀਆਂ ਵਿਧਵਾ ਜੀਵਨ ਜੀਣ ਲਈ ਲਾਚਾਰੀ ਦੇ ਕਸ਼ਟ ਭੋਗਦੀਆਂ ਨੇ। ਰਾਜੇ ਨੇ ਇਸ ਸੱਚ ਨੂੰ ਸਵੀਕਾਰ ਕੀਤਾ ਤੇ ਕਿਹਾ, ਤੁਸੀਂ ਠੀਕ ਕਹਿੰਦੇ ਹੋ। ਕਈ ਵਾਰ ਲੜਾਈ ਦਾ ਮੂਲ ਕਾਰਨ ਕੋਈ ਹੋਰ ਹੁੰਦਾ ਹੈ, ਕੇਵਲ ਝੂਠਾ ਹੰਕਾਰ ਹੀ ਅਸਲੀ ਸਮੱਸਿਆ ਹੁੰਦੀ ਹੈ। ਅਸੀਂ ਇੱਕ ਦੂਜੇ ਨੂੰ ਨੀਵਾਂ ਵਿਖਾਉਣ ਦੀ ਖਾਤਰ, ਆਪਣੀ ਮੁੱਛ ਉੱਚੀ ਰੱਖਣ ਦੀ ਖਾਤਰ, ਆਪਣਾ ਪ੍ਰਭਾਵ ਆਪਣੇ ਇਲਾਕੇ ਦੇ ਵਿੱਚ ਵਿਖਾਉਣ ਦੀ ਖਾਤਰ, ਆਪਣੀ ਪਰਜਾ ਨੂੰ ਤਾਕਤ ਵਿਖਾਉਣ ਦੀ ਖਾਤਰ ਅਸੀਂ ਇੱਕ ਦੂਜੇ ਨੂੰ ਨੀਵਾਂ ਦਿਖਾਉਂਦੇ ਰਹਿੰਦੇ ਹਾਂ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਪਰਾਮਰਸ਼ ਦਿੱਤਾ, ਤੁਸੀਂ ਸਾਰੇ ਛੋਟੇ ਵੱਡੇ ਰਜਵਾੜਿਆਂ ਨੂੰ ਨਿਮੰਤਰਣ ਭੇਜ ਕੇ ਇੱਕ ਸੰਮੇਲਨ ਦਾ ਪ੍ਰਬੰਧ ਕਰੋ, ਜਿਸ ਵਿੱਚ ਸਾਰੇ ਮਿਲ ਬੈਠ ਕੇ ਆਪਸੀ ਛੋਟੇ ਵੱਡੇ ਝਗੜੇ ਪੰਚਾਇਤੀ ਰੂਪ ਵਿੱਚ ਸੁਲਝਾ ਲਵੋ, ਤਾਂ ਕਿ ਅੱਗੇ ਤੋਂ ਇਸ ਖੇਤਰ ਦੇ ਲੋਕ ਬਿਨਾਂ ਕਾਰਨ ਆਪਸੀ ਫੁੱਟ ਵਿੱਚ ਨਹੀਂ ਮਾਰੇ ਜਾਣਗੇ। ਸੋ ਰਾਜੇ ਨੇ ਸਤਿਗੁਰੂ ਦੀ ਆਗਿਆ ਮੰਨੀ। ਕਹਿਣ ਲੱਗਾ, ਕਿ ਅੱਗੇ ਤੋਂ ਇਸੇ ਤਰ੍ਹਾਂ ਹੀ ਹੋਵੇਗਾ। ਉਸਨੇ ਛੋਟੇ-ਛੋਟੇ ਰਾਜਿਆਂ ਨੂੰ ਨਿਮੰਤਰਣ ਭੇਜਿਆ, ਉਹਨਾਂ ਵਾਸਤੇ ਯੋਗ ਪ੍ਰਬੰਧ ਕੀਤਾ, ਉਹਨਾਂ ਦਾ ਖਾਣ ਪੀਣ ਦਾ, ਰਿਹਾਇਸ਼ ਦਾ ਇੰਤਜ਼ਾਮ ਕੀਤਾ, ਉਹਨਾਂ ਨਾਲ ਪਿਆਰ ਦੇ ਵਿੱਚ ਆਪਸੀ ਗੱਲਾਂ ਬਾਤਾਂ ਹੋਈਆਂ, ਜਿਸ ਦੇ ਵਿੱਚ ਸਾਰੇ ਇਲਾਕੇ ਦੇ ਵਿੱਚ ਹੀ ਸ਼ਾਂਤੀ ਛਾ ਗਈ। ਔਰ ਅਸੀਂ ਵੀ ਇਹੀ ਅੱਜ ਦੇ ਹੁਕਮਰਾਨਾਂ ਨੂੰ ਕਹਿ ਲਈਏ ਜਾਂ ਸਾਡੇ ਆਗੂਆਂ ਨੂੰ ਕਹਿ ਲਈਏ, ਆਪੋ ਆਪਣੀ ਜਗ੍ਹਾ ਛੜੱਪੇ ਮਾਰਨ ਤੋਂ ਕੌਮ ਦੇ ਵਿੱਚ ਵੰਡੀਆਂ ਨਾ ਪਾਓ, ਇੱਕ ਹੋ ਜਾਓ, ਇੱਕ ਹੋ ਕੇ ਕੌਮ ਦੀ ਅਗਵਾਈ ਕਰੋ, ਕੌਮ ਹਮੇਸ਼ਾ ਤੁਹਾਡਾ ਸਾਥ ਦੇਵੇਗੀ। ਪਰ ਜਿਵੇਂ ਜਿਵੇਂ ਤੁਸੀਂ ਅੱਗੇ ਅੱਗੇ ਆਪੋ ਆਪਣੇ ਪੰਥ ਚਲਾਈ ਜਾਂਦੇ ਹੋ, ਇਸ ਤਰੀਕੇ ਦੇ ਨਾਲ ਤੁਸੀਂ ਚੌਧਰਾਂ ਅਹੁਦੇਦਾਰੀਆਂ ਦੀ ਭੁੱਖ ਦੇ ਵਿੱਚ ਆਪਣਾ ਅਤੀਤ ਗਵਾ ਬੈਠੋਗੇ, ਲੋਕ ਖੱਜਲ ਖੁਆਰ ਹੋਣਗੇ, ਦੁਸ਼ਮਣ ਤੁਹਾਡੇ ਤੇ ਵਾਰ ਕਰੇਗਾ, ਫਿਰ ਤੁਸੀਂ ਸੰਗਠਿਤ ਹੋ ਕੇ ਉਸ ਦਾ ਸਾਹਮਣਾ ਨਹੀਂ ਕਰ ਸਕੋਗੇ, ਕਿਉਂਕਿ ਤੁਸੀਂ ਟੋਟਿਆਂ ਦੇ ਵਿੱਚ ਹੋਵੋਗੇ। ਸੋ ਇਸ ਬੇਨਤੀ ਨੂੰ ਜਾਂ ਇਸ ਇਤਿਹਾਸ ਨੂੰ ਜਾਣ ਕੇ, ਇੱਕ ਸਿੱਖਿਆ ਦਾ ਇੱਕ ਮਾਰਗ ਸਮਝ ਕੇ ਆਪਣਾ ਅੱਗਾ ਸਵਾਰੋ ਤੇ ਕੌਮ ਨੂੰ ਲੀਰਾਂ ਕਰਨ ਦੀ ਬਜਾਏ ਇੱਕ ਮੁੱਠ ਹੋ ਕੇ ਚੌਧਰਾਂ ਤੇ ਆ ਕੇ ਸਾਰੀ ਸੰਗਤ ਨੂੰ ਨਾਲ ਲੈ ਕੇ ਚੱਲੋ, ਤੁਹਾਡਾ ਵੀ ਭਲਾ ਤੇ ਸੰਗਤ ਦਾ ਵੀ ਭਲਾ। ਜੇਕਰ ਬਹਾਦਰੀ ਹੀ ਦਿਖਾਣੀ ਹੈ ਤਾਂ ਸੰਗਠਿਤ ਹੋ ਕੇ ਕਿਸੇ ਵਿਦੇਸ਼ੀ ਆਕਰਮਣਕਾਰੀ ਉੱਤੇ ਵਿਖਾਈ ਜਾਵੇ। ਰਾਜਾ ਇਸ ਪ੍ਰਸਤਾਵ ਤੇ ਸਹਿਮਤ ਹੋ ਗਿਆ। ਉਸ ਨੇ ਅਜਿਹਾ ਕਰਨ ਦਾ ਵਚਨ ਦਿੱਤਾ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦਾ ਪਾਤਰ ਬਣਿਆ। ਸੋ ਇਹ ਸੀ ਪਿਆਰਿਓ ਅੱਜ ਦਾ ਇਤਿਹਾਸ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਧਰਮ ਸਿੰਘ ਨੂੰ ਸਿੱਖਿਆ। ਆਓ ਜੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਦੀ ਸਾਂਝ ਪਾਈਏ। ਸਾਡਾ YouTube channel subscribe ਕਰਕੇ ਸਾਡਾ ਮਾਣ ਵਧਾਉਂਦੇ ਰਹੋ, ਤਾਂ ਕਿ ਆਪ ਜੀ ਦੇ ਨਾਲ ਵੱਧ ਤੋਂ ਵੱਧ ਇਤਿਹਾਸ ਸਾਂਝੇ ਕਰਕੇ ਆਪ ਜੀ ਦੇ ਆਸ਼ੀਰਵਾਦ ਲਏ ਜਾਣ। ਆਪ ਜੀ ਦਾ ਮਿਹਰ ਭਰਿਆ ਸਾਡੇ ਸਿਰ ਤੇ ਹੋਵੇ ਜੀ। ਆਓ ਜੀ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।